ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣਾਂ ਨੂੰ। ਤੇ ਜਿਹੜੀ ਅੱਜ ਵਾਲੀ ਵੀਡੀਓ ਦੇ ਵਿੱਚ ਕੁਝ ਨਾ ਬੇਟੀਆਂ ਪੁੱਛ ਰਹੀਆਂ ਨੇ ਕਿ ਸਿਲਾਈ ਲਈ ਕਿਹੜੇ ਟਿਪਸ ਜ਼ਰੂਰੀ ਨੇ। ਦੇਖੋ, ਪਹਿਲਾਂ ਤਾਂ ਆਪਣਾ ਮਨ ਬਣਾ ਕੇ ਰੱਖਣਾ। ਜੇ ਇੱਕ ਚੀਜ਼ ਨੂੰ ਇੱਕ ਜਾਂ ਦੋ ਵਾਰ ਤੋਂ ਵੱਧ ਉਧੇੜਨਾ ਪੈ ਜਾਵੇ, ਉਹ ਤੋਂ ਤੁਸੀਂ ਆਪਣਾ ਮਨ ਨਹੀਂ ਉਖਾੜਨਾ ਹੈਗਾ ਕਿ ਨਹੀਂ, ਇਹ ਤਾਂ ਬਹੁਤ ਬੋਰਿੰਗ ਕੰਮ ਆ ਇਹ, ਕਿਉਂਕਿ ਅਣਥੱਕ ਕੰਮ ਆ। ਇਸ ਕਰਕੇ ਕਦੇ ਵੀ ਇਹ ਨਾ ਸੋਚੋ। ਇਹਦੇ ਵਿੱਚ ਜੇ ਤੁਸੀਂ ਮਾਈਂਡ ਬਣਾ ਲਿਆ ਤਾਂ ਉਹਦੇ ਉੱਪਰ ਚਾਹੇ ਤੁਸੀਂ ਵੱਧ ਵਾਰ ਚੀਜ਼ ਉਧੇੜੋਗੇ ਤਾਂ ਤੁਸੀਂ ਉਨੀ ਵੱਧ ਵਾਰ ਹੀ ਸਿੱਖਣ ਦੀ ਕੋਸ਼ਿਸ਼ ਕਰੋਗੇ। ਦੂਜਾ ਟਿਪਸ ਇਹਦੇ ਵਿੱਚ ਹੈਗਾ ਕਿ ਜਦੋਂ ਪਹਿਲਾਂ ਸਭ ਤੋਂ ਪਹਿਲਾਂ ਸਟਾਰਟਿੰਗ ਆਪਣੀ ਤਰਪਾਈ ਤੋਂ ਤੇ ਸਲਵਾਰਾਂ ਬਣਾਉਣ ਤੋਂ ਕਰੋ, ਜਿਹੜੀ ਕਿ ਜਿਹਦੇ ਵਿੱਚ ਤੁਹਾਡੀ ਸਟਿਚਿੰਗ ਦੀ ਜਿਹੜੀ ਸਿਲਾਈ ਆ ਉਹ ਵੀ ਸਹੀ ਹੋਊਗੀ ਤੇ ਤਰਪਾਈ ਕਰਨ ਦੇ ਨਾਲ ਤੁਹਾਨੂੰ ਸੂਈ ਚਲਾਉਣ ਦਾ ਸਹੀ ਤਰੀਕਾ ਆਊਗਾ। ਠੀਕ ਹੈ? ਤੀਸਰਾ ਤਰੀਕਾ, ਤੀਸਰੇ ਦੇ ਵਿੱਚ ਯਾਨੀ ਕਿ ਆਪਾਂ ਜਦੋਂ ਵੀ ਸਿਲਾਈ ਸਿੱਖਦੇ ਹਾਂ, ਕੋਈ ਵੀ ਚੀਜ਼ ਦੇਖਦੇ ਹਾਂ, ਜਾਂ ਆਨਲਾਈਨ ਸਿੱਖਦੇ ਹਾਂ ਜਾਂ ਆਫਲਾਈਨ ਸਿੱਖਦੇ ਹਾਂ, ਤਾਂ ਉਸ ਚੀਜ਼ ਦੀ ਪ੍ਰੈਕਟਿਸ ਵੱਧ ਤੋਂ ਵੱਧ ਕਰਨ ਦੀ ਕੋਸ਼ਿਸ਼ ਕਰੋ। ਬਾਕੀ ਦੇ ਜਿਹੜੇ ਟਿਪਸ ਨੇ ਆਪਾਂ ਨੈਕਸਟ ਵੀਡੀਓ 'ਚ ਲੈ ਕੇ ਆਵਾਂਗੇ। ਇਸ ਕਰਕੇ ਵੀਡੀਓ ਦੇਖਣ ਲਈ thank you. ਜੇ ਪਸੰਦ ਆਉਂਦੀ ਹੈ, ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਅਸੀਂ ਹੋਰ ਵੀ ਤੁਹਾਡੇ ਲਈ ਵਧੀਆ ਵਧੀਆ ਡੀਪ ਡੀਪ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰੀਏ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣਾਂ ਨੂੰ। ਤੇ ਜਿਹੜੀ ਅੱਜ ਵਾਲੀ ਵੀਡੀਓ ਦੇ ਵਿੱਚ ਕੁਝ ਨਾ ਬੇਟੀਆਂ ਪੁੱਛ ਰਹੀਆਂ ਨੇ ਕਿ ਸਿਲਾਈ ਲਈ ਕਿਹੜੇ ਟਿਪਸ ਜ਼ਰੂਰੀ ਨੇ। ਦੇਖੋ, ਪਹਿਲਾਂ ਤਾਂ ਆਪਣਾ ਮਨ ਬਣਾ ਕੇ ਰੱਖਣਾ। ਜੇ ਇੱਕ ਚੀਜ਼ ਨੂੰ ਇੱਕ ਜਾਂ ਦੋ ਵਾਰ ਤੋਂ ਵੱਧ ਉਧੇੜਨਾ ਪੈ ਜਾਵੇ, ਉਹ ਤੋਂ ਤੁਸੀਂ ਆਪਣਾ ਮਨ ਨਹੀਂ ਉਖਾੜਨਾ ਹੈਗਾ ਕਿ ਨਹੀਂ, ਇਹ ਤਾਂ ਬਹੁਤ ਬੋਰਿੰਗ ਕੰਮ ਆ ਇਹ, ਕਿਉਂਕਿ ਅਣਥੱਕ ਕੰਮ ਆ। ਇਸ ਕਰਕੇ ਕਦੇ ਵੀ ਇਹ ਨਾ ਸੋਚੋ। ਇਹਦੇ ਵਿੱਚ ਜੇ ਤੁਸੀਂ ਮਾਈਂਡ ਬਣਾ ਲਿਆ ਤਾਂ ਉਹਦੇ ਉੱਪਰ ਚਾਹੇ ਤੁਸੀਂ ਵੱਧ ਵਾਰ ਚੀਜ਼ ਉਧੇੜੋਗੇ ਤਾਂ ਤੁਸੀਂ ਉਨੀ ਵੱਧ ਵਾਰ ਹੀ ਸਿੱਖਣ ਦੀ ਕੋਸ਼ਿਸ਼ ਕਰੋਗੇ। ਦੂਜਾ ਟਿਪਸ ਇਹਦੇ ਵਿੱਚ ਹੈਗਾ ਕਿ ਜਦੋਂ ਪਹਿਲਾਂ ਸਭ ਤੋਂ ਪਹਿਲਾਂ ਸਟਾਰਟਿੰਗ ਆਪਣੀ ਤਰਪਾਈ ਤੋਂ ਤੇ ਸਲਵਾਰਾਂ ਬਣਾਉਣ ਤੋਂ ਕਰੋ, ਜਿਹੜੀ ਕਿ ਜਿਹਦੇ ਵਿੱਚ ਤੁਹਾਡੀ ਸਟਿਚਿੰਗ ਦੀ ਜਿਹੜੀ ਸਿਲਾਈ ਆ ਉਹ ਵੀ ਸਹੀ ਹੋਊਗੀ ਤੇ ਤਰਪਾਈ ਕਰਨ ਦੇ ਨਾਲ ਤੁਹਾਨੂੰ ਸੂਈ ਚਲਾਉਣ ਦਾ ਸਹੀ ਤਰੀਕਾ ਆਊਗਾ। ਠੀਕ ਹੈ? ਤੀਸਰਾ ਤਰੀਕਾ, ਤੀਸਰੇ ਦੇ ਵਿੱਚ ਯਾਨੀ ਕਿ ਆਪਾਂ ਜਦੋਂ ਵੀ ਸਿਲਾਈ ਸਿੱਖਦੇ ਹਾਂ, ਕੋਈ ਵੀ ਚੀਜ਼ ਦੇਖਦੇ ਹਾਂ, ਜਾਂ ਆਨਲਾਈਨ ਸਿੱਖਦੇ ਹਾਂ ਜਾਂ ਆਫਲਾਈਨ ਸਿੱਖਦੇ ਹਾਂ, ਤਾਂ ਉਸ ਚੀਜ਼ ਦੀ ਪ੍ਰੈਕਟਿਸ ਵੱਧ ਤੋਂ ਵੱਧ ਕਰਨ ਦੀ ਕੋਸ਼ਿਸ਼ ਕਰੋ। ਬਾਕੀ ਦੇ ਜਿਹੜੇ ਟਿਪਸ ਨੇ ਆਪਾਂ ਨੈਕਸਟ ਵੀਡੀਓ 'ਚ ਲੈ ਕੇ ਆਵਾਂਗੇ। ਇਸ ਕਰਕੇ ਵੀਡੀਓ ਦੇਖਣ ਲਈ thank you. ਜੇ ਪਸੰਦ ਆਉਂਦੀ ਹੈ, ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਅਸੀਂ ਹੋਰ ਵੀ ਤੁਹਾਡੇ ਲਈ ਵਧੀਆ ਵਧੀਆ ਡੀਪ ਡੀਪ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰੀਏ।